ਸਾਬਕਾ ਅਕਾਲੀ ਮੰਤਰੀ Bikram Majithia ਦੇ ਮੁਸ਼ਕਲਾਂ ਹੁਣ ਵਧਦੀਆਂ ਦਿਖਾਈ ਦੇ ਰਹੀਆਂ ਨੇ, ਜਿੱਥੇ 7 ਦਿਨਾਂ ਦੇ ਰਿਮਾਂਡ ਤੋਂ ਬਾਅਦ ਅੱਜ ਫਿਰ ਤੋਂ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ Bikram Majithia ਨੂੰ ਪੇਸ਼ ਕੀਤਾ ਗਿਆ ਤੇ ਫਿਰ ਤੋਂ ਵਿਜੀਲੈਂਸ ਨੂੰ 4 ਦਿਨਾਂ ਦਾ ਰਿਮਾਂਡ ਮੋਹਾਲੀ ਕੋਰਟ ਦੇ ਵੱਲੋਂ ਹੋਰ ਦੇ ਦਿੱਤਾ ਗਿਆ। ਰਿਮਾਂਡ ਦੇ ਵਿੱਚ ਵਾਧਾ ਕੋਰਟ ਦੇ ਵੱਲੋਂ ਕਰ ਦਿੱਤਾ ਗਿਆ। ਕੋਰਟ ਦੇ ਵਿੱਚੋਂ ਰਿਮਾਂਡ ਲੈਣ ਤੋਂ ਬਾਅਦ ਵਕੀਲਾਂ ਦੇ ਵੱਲੋਂ, ਸਰਕਾਰੀ ਵਕੀਲਾਂ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ Bikram Majithia ਨੂੰ ਵੱਖੋ ਵੱਖਰੀ ਥਾਵਾਂ ਤੇ ਲਿਜਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ Bikram Majithia ਦੇ ਵੱਲੋਂ ਇਸ ਜਾਂਚ ਦੇ ਵਿੱਚ ਸਹਿਯੋਗ ਨਹੀਂ ਦਿੱਤਾ ਜਾ ਰਿਹਾ। Bikram Majithia ਨੂੰ ਪਹਿਲਾਂ ਸ਼ਿਮਲਾ ਦੇ ਮਸ਼ੋਬਰਾ ਇਲਾਕੇ ਦੇ ਵਿੱਚ ਲਿਜਾ ਕੇ ਪੁੱਛਗਿੱਛ ਕੀਤੀ ਗਈ, ਉੱਥੇ ਵੀ ਮਜੀਠੀਆ ਦੇ ਵੱਲੋਂ ਸਹਿਯੋਗ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਅੰਮ੍ਰਿਤਸਰ ਉਹਨਾਂ ਦੇ ਦਫ਼ਤਰ ਲਿਜਾ ਕੇ ਪੁੱਛਗਿੱਛ ਕੀਤੀ ਗਈ, ਜਾਂਚ ਪੜਤਾਲ ਕੀਤੀ ਗਈ ਤੇ ਉੱਥੇ ਵੀ ਉਹਨਾਂ ਦੇ ਵੱਲੋਂ ਕੁਝ ਨਹੀਂ ਦੱਸਿਆ ਜਾ ਰਿਹਾ। ਜਾਂਚ ਦੇ ਵਿੱਚ ਸਹਿਯੋਗ Bikram Majithia ਦੇ ਵੱਲੋਂ ਨਹੀਂ ਕੀਤਾ ਜਾ ਰਿਹਾ। ਤੇ ਇਸੇ ਦੇ ਨਾਲ ਹੀ ਵਕੀਲਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਕਾਫੀ ਕੁਝ ਜਾਂਚ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਹੈ, ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਤੇ ਜਿਸ ਤੋਂ ਬਾਅਦ ਜੱਜ ਸਾਹਿਬਾਨਾਂ ਨੂੰ ਇਹ ਲੱਗਾ ਹੈ ਕਿ ਰਿਮਾਂਡ ਦੇ ਵਿੱਚ ਹੋਰ ਵਾਧਾ ਕੀਤਾ ਜਾਣਾ ਬਣਦਾ ਹੈ, ਇਸ ਕਰਕੇ 4 ਦਿਨਾਂ ਦਾ ਰਿਮਾਂਡ ਮਿਲ ਗਿਆ ਤੇ ਅਗਲੀ ਸੁਣਵਾਈ ਹੁਣ ਐਤਵਾਰ ਨੂੰ ਹੋਵੇਗੀ। ਪਰ ਉਧਰ ਦੂਜੇ ਪਾਸੇ ਜਿਸ ਮੌਕੇ Bikram Majithia ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ, ਉਸ ਤੋਂ ਪਹਿਲਾਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਦੇ ਵਿੱਚ ਹੀ ਇੱਕ ਵੱਡਾ ਇਕੱਠ ਕੀਤਾ ਗਿਆ ਸੀ। ਵਿਰੋਧ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਅਕਾਲੀ ਵਰਕਰਾਂ ਦੇ ਵੱਲੋਂ ਕੀਤਾ ਗਿਆ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਵੀ ਸ਼ਿਰਕਤ ਕਰਨ ਲਈ ਜਾ ਰਹੇ ਸਨ। ਉਹਨਾਂ ਨੂੰ ਰਸਤੇ ਵਿੱਚ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਅਕਾਲੀ ਵਰਕਰ ਭੜਕਦੇ ਦਿਖਾਈ ਦਿੱਤੇ ਤੇ ਇਸ ਸਾਰੀ ਘਟਨਾ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਭੜਕ ਉੱਠੇ ਨੇ। ਉਹਨਾਂ ਦਾ ਕਹਿਣਾ ਕਿ ਸਿੱਧੇ ਤੌਰ ਤੇ ਅਦਾਲਤ ਦੇ ਫੈਸਲੇ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਇਹਨਾਂ ਅਕਾਲੀ ਆਗੂਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਿੱਧੀਆਂ ਧਮਕੀਆਂ ਇਹਨਾਂ ਅਕਾਲੀ ਆਗੂਆਂ ਦੇ ਵੱਲੋਂ ਸੁਖਬੀਰ ਬਾਦਲ ਦੇ ਵੱਲੋਂ ਜੱਜ ਸਾਹਿਬਾਨਾਂ ਤੋਂ ਲੈ ਕੇ ਜਿਹੜੇ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੇ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਇਸ ਮੌਕੇ ਹਰਪਾਲ ਸਿੰਘ ਚੀਮਾ ਦਾ ਕੀ ਕਹਿਣਾ ਹੈ, ਉਹਨਾਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਬਜਾਏ ਉਹਨਾਂ ਦੇ ਹੱਥ ਵਿੱਚ ਟੀਕੇ ਫੜਾਏ ਗਏ, ਉਹਨਾਂ ਦੇ ਹੱਥ ਵਿੱਚ ਚਿੱਟੇ ਦੀਆਂ ਥੈਲੀਆਂ ਫੜਾਈਆਂ ਗਈਆਂ, ਉਹਨਾਂ ਦੇ ਜੇਬਾਂ ਦੇ ਅੰਦਰ ਨਸ਼ਾ ਸਪਲਾਈ ਕੀਤਾ ਗਿਆ। ਇਹ ਰਿਕਾਰਡ ਜਿਹੜਾ ਉਹ ਅਕਾਲੀ ਦਲ ਨੇ ਪੰਜਾਬ 'ਚ ਬਣਾਇਆ, ਇਹ ਪੰਜਾਬ ਜਾਣਦਾਗਾ, ਪੰਜਾਬ ਦਾ ਬੱਚਾ ਬੱਚਾ ਜਾਣਦਾਗਾ। ਜਿਹੜੀ ਪਾਰਟੀ ਪੰਥ ਦੀ ਬਚਾਅ ਦੇ ਲਈ ਪਾਰਟੀ ਬਣੀ ਸੀ, ਕਿਸ ਸਮੇਂ ਅਕਾਲੀ ਦਲ ਦਾ ਇਤਿਹਾਸ, ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰੀਏ, 1920 ਤੋਂ ਲੈ ਕੇ ਇਤਿਹਾਸਿਕ ਗੱਲ ਕਰੀਏ ਤਾਂ ਪੰਜਾਬ ਦਾ ਇਤਿਹਾਸ ਇਹ ਲਿਖਿਆ ਗਿਆਗਾ ਕਿ ਅਕਾਲੀ ਦਲ ਪੰਥ ਨੂੰ ਬਚਾਉਣ ਦੇ ਲਈ, ਗੁਰਦੁਆਰਾ ਸਾਹਿਬ ਨੂੰ ਬਚਾਉਣ ਦੇ ਲਈ, ਪੰਥਕ ਮਰਿਆਦਾ ਨੂੰ ਬਚਾਉਣ ਦੇ ਲਈ, ਸਿੱਖੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਸ ਪਾਰਟੀ ਦਾ ਗਠਨ ਹੋਇਆ। ਪਰ ਲੇਕਿਨ ਭਰਾਵੋ, ਜਦੋਂ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ, ਜਦੋਂ ਅਕਾਲੀ ਦਲ ਦੇ ਉੱਪਰ Prakash Singh Badal and private company ਦਾ ਕਬਜ਼ਾ ਹੋ ਗਿਆ, ਉਹ ਇਸ ਦੁਨੀਆ ਤੋਂ ਚਲੇ ਗਏ, ਹੁਣ ਉਹਨਾਂ ਦੇ ਸੁਪੁੱਤਰ ਸੁਖਬੀਰ ਸਿੰਘ ਬਾਦਲ ਦਾ ਕਬਜ਼ਾ ਹੋ ਗਿਆ, ਤਾਂ ਉਸ ਸਮੇਂ ਤੋਂ ਲੈ ਕੇ ਪੰਜਾਬ ਦੇ ਹਰ ਇੱਕ ਬੱਚੇ ਨੂੰ, ਪੰਜਾਬ ਦੀ ਹਰ ਇੱਕ ਔਰਤ ਨੂੰ, ਹਰ ਇੱਕ ਨੌਜਵਾਨ ਨੂੰ, ਹਰ ਇੱਕ ਮੈਂਬਰ ਨੂੰ ਜਿਹੜਾ ਉਹਨਾਂ ਨੇ ਸੋਚਿਆ ਕਿ ਆਪਾਂ ਨਸ਼ੇ ਦਾ ਇਹਨੂੰ ਐਡਿਕਟ ਬਣਾ ਦਈਏ, ਇਹਨੂੰ ਨਸ਼ੇੜੀ ਬਣਾ ਦਈਏ ਔਰ ਨਸ਼ਿਆਂ ਚੋਂ ਪੈਸੇ ਲੱਭੀਏ, ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡੀਏ ਔਰ ਫਿਰ ਪੈਸੇ ਇਕੱਠੇ ਕਰਕੇ ਆਪਣੇ ਹੋਟਲ ਬਣਾਈਏ, ਆਪਣੇ ਟਰਾਂਸਪੋਰਟ ਬਣਾਈਏ, ਆਪਣੇ ਫੋਰਨ ਦੇ ਅੰਦਰ ਪੈਸੇ ਐਡਜਸਟ ਕਰੀਏ, ਆਪਣੀਆਂ ਆਉਣ ਵਾਲੀਆਂ 15 ਪੀੜ੍ਹੀਆਂ ਦਾ ਪੈਸਾ ਇਕੱਠਾ ਕਰਕੇ ਜਾਈਏ। ਇਸ ਤਰ੍ਹਾਂ ਦੀ ਮੁਹਿੰਮ ਜਿਹੜੀ ਆ ਅਕਾਲੀ ਦਲ ਨੇ 2007 ਤੋਂ ਲੈ ਕੇ 17 ਤੱਕ ਚਲਾਈ। ਪੂਰਾ ਪੰਜਾਬ ਇਸ ਗੱਲ ਦਾ ਗਵਾਹ ਗਾ ਔਰ ਪੰਜਾਬ ਦੇ ਲੋਕਾਂ ਨੇ ਸਜ਼ਾ ਵੀ ਦਿੱਤੀ। ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਸਜ਼ਾ ਵੀ ਦਿੱਤੀ। ਪਹਿਲੀ ਵਾਰ ਅਕਾਲੀ ਦਲ ਨੂੰ 17 ਚ, ਜੇ ਮੈਂ 17 ਦੀ ਗੱਲ ਕਰਾਂ, 18 ਸੀਟਾਂ ਤੇ ਸਿਮਟਾਤਾ, 18 ਸੀਟਾਂ ਤੇ ਲੈ ਆਇਆ ਪੰਜਾਬ। ਔਰ ਜਦੋਂ 22 ਦੀ ਗੱਲ ਆਈ, ਜਦੋਂ ਦੇਖਿਆ ਕਿ ਕਾਂਗਰਸ ਪਾਰਟੀ ਦੇ ਨਸ਼ਿਆਂ ਦੇ ਖਿਲਾਫ ਕੋਈ ਵੀ ਕੰਮ ਨਹੀਂ ਕੀਤਾ, ਤਾਂ ਉਸ ਸਮੇਂ ਫੇਰ ਇੱਕ ਵਾਰ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਸਜ਼ਾ ਦਿੱਤੀ। ਸਿਰਫ ਤੇ ਸਿਰਫ 3 ਸੀਟਾਂ ਤੇ ਸਿਮਟ ਗਏ। ਸਿਰਫ ਤੇ ਸਿਰਫ ਅਕਾਲੀ ਦਲ 3 ਸੀਟਾਂ ਤੇ ਸਿਮਟ ਗਿਆ ਪੰਜਾਬ ਦੀ ਵਿਧਾਨ ਸਭਾ 'ਚ। ਕਿਉਂ ਸਿਮਟਿਆ? ਇਹ ਪੰਜਾਬ ਦੇ ਲੋਕਾਂ ਨੇ ਆਪਣੀ ਵੋਟ ਦੀ ਤਾਕਤ ਦੇ ਨਾਲ ਅਕਾਲੀ ਦਲ ਨੂੰ ਸਬਕ ਸਿਖਾਇਆ। ਭਰਾਵੋ, ਥੋੜੇ ਦਿਨ ਪਹਿਲਾਂ ਜਦੋਂ ਸੁਖਬੀਰ ਸਿੰਘ ਬਾਦਲ ਜੀ ਦੇ ਸਤਿਕਾਰਯੋਗ ਸਾਲਾ ਸਾਹਿਬ Bikram Majithia ਜੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ, ਪੰਜਾਬ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਔਰ ਉਸ ਸਮੇਂ ਤੋਂ ਪਰਿਵਾਰ ਬਚਾਓ ਮੁਹਿੰਮ ਜਿਹੜੀ ਆ ਉਹ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ। ਯਾਨੀ ਗੱਲ ਸ਼ੁਰੂ ਹੋਈ ਸੀ ਅਕਾਲੀ ਦਲ ਦੀ ਕਿੱਥੋਂ? 1920 ਚ ਪੰਥ ਬਚਾਓ ਮੁਹਿੰਮ। ਜਦੋਂ ਅਕਾਲੀ ਦਲ ਬਣਿਆ ਤਾਂ ਉਦੋਂ ਮੁਹਿੰਮ ਸ਼ੁਰੂ ਹੋਈ, ਪੰਥ ਬਚਾਓ, ਗੁਰਦੁਆਰਾ ਸਾਹਿਬ ਬਚਾਓ, ਸਿੱਖੀ ਨੂੰ ਅੱਗੇ ਲੈ ਕੇ ਜਾਓ। ਤਾਂ ਅੱਜ 2025 ਦੇ ਅੰਦਰ, 2025 ਦੇ ਅੰਦਰ ਠੀਕ 100 ਸਾਲ ਬਾਅਦ ਅੱਜ ਅਕਾਲੀ ਦਲ ਜਿਹੜਾ ਉਹ ਪਰਿਵਾਰ ਬਚਾਓ ਮੁਹਿੰਮ ਚ ਲੱਗ ਗਿਆ। ਅੱਜ ਉਹ ਇੱਕ ਪਰਿਵਾਰ ਨੂੰ ਬਚਾਉਣ ਦੇ ਅੰਦਰ, ਆਪਣੇ ਸਾਲੇ ਨੂੰ ਬਚਾਉਣ ਦੇ ਅੰਦਰ, ਨਸ਼ਾ ਤਸਕਰਾਂ ਨੂੰ ਬਚਾਉਣ ਦੇ ਅੰਦਰ, ਨਸ਼ੇ ਦੇ ਸੌਦਾਗਰਾਂ ਨੂੰ ਬਚਾਉਣ ਦੇ ਮੁਹਿੰਮ ਦੇ ਅੰਦਰ ਅਕਾਲੀ ਦਲ ਲੱਗ ਗਿਆ। ਅੱਜ ਜਦੋਂ ਅਦਾਲਤ ਦੇ ਅੰਦਰ ਬਿਕਰਮਜੀਤ ਮਜੀਠੀਆ ਨੂੰ ਪੇਸ਼ ਕਰਨਾਗਾ, ਬਿਕਰਮ ਨੂੰ ਪੇਸ਼ ਕਰਨਾਗਾ ਔਰ ਉਸ ਸਮੇਂ ਜੱਜ ਦੇ ਉੱਤੇ, ਉਸ ਸਮੇਂ ਜੁਡੀਸ਼ਰੀ ਨੂੰ ਥ੍ਰੈਟ ਕਿਵੇਂ ਕਰਨਾਗਾ, ਉਸ ਸਮੇਂ ਧਮਕੀਆਂ ਕਿਵੇਂ ਦੇਣੀਆਂ ਨੇ ਜੱਜ ਨੂੰ, ਉਸ ਸਮੇਂ ਜੁਡੀਸ਼ੀਅਲ ਸਿਸਟਮ ਨੂੰ ਕਿਵੇਂ ਧਮਕਾਉਣਾਗਾ ਔਰ ਉਸ ਸਮੇਂ ਕਿਵੇਂ ਪੰਜਾਬ ਪੁਲਿਸ ਨੂੰ ਧਮਕਾਉਣਾਗਾ, ਕਿਵੇਂ ਕਾਨੂੰਨ ਦੇ ਸਾਹਮਣੇ ਤਾਲਿਬਾਨ ਦੇ ਰੂਪ ਚ ਬਣ ਕੇ ਖੜਨਾਗਾ, ਅੱਜ ਇਹ ਕੰਮ ਅਕਾਲੀ ਦਲ ਪੰਜਾਬ 'ਚ ਕਰ ਰਿਹਾਗਾ। ਜਦੋਂ ਕਾਨੂੰਨ ਦੀ ਪ੍ਰਕਿਰਿਆ ਸ਼ੁਰੂ ਹੋਈ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਜਦੋਂ ਸਰਕਾਰ ਬਣੀ ਤਾਂ ਸਪਸ਼ਟ ਕੀਤਾ, ਅਸੀਂ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ, ਇੱਕ ਫੋਟੋ ਉਹਨਾਂ ਦੀ ਲਾਈ, ਇੱਕ ਫੋਟੋ ਸ਼ਹੀਦ ਆਜ਼ਮ ਭਗਤ ਸਿੰਘ ਦੀ ਲਾਈ, ਜਿਨ੍ਹਾਂ ਨੇ ਆਜ਼ਾਦੀ ਦਵਾਈ।
ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਵਾਈ, ਇੱਕ ਫੋਟੋ ਪੰਜਾਬ ਦੇ ਅੰਦਰ ਉਹਦੀ ਲੱਗੀ, ਇੱਕ ਫੋਟੋ ਉਹਦੀ ਲੱਗੀ ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ, ਪੰਜਾਬ ਦਾ ਸੰਵਿਧਾਨ ਬਣਾਇਆ। ਪਰ ਲੇਕਿਨ ਅਕਾਲੀ ਦਲ ਨੇ ਅੱਜ ਤੱਕ ਹਿਸਟਰੀ ਆ, ਕਦੇ ਸੰਵਿਧਾਨ 'ਚ ਵਿਸ਼ਵਾਸ ਪ੍ਰਗਟ ਨਹੀਂ ਕੀਤਾ। ਅਸੀਂ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਕਾਰਵਾਈ ਕਰ ਰਹੇ ਨੇ। ਅਦਾਲਤ ਦੇ ਅੰਦਰ ਪੇਸ਼ ਹੋਣਾਗਾ, ਅਦਾਲਤ ਨੂੰ ਡਰਾਉਣ ਦੇ ਲਈ, ਅਦਾਲਤ ਨੂੰ ਧਮਕਾਉਣ ਦੇ ਲਈ, ਕਾਨੂੰਨ ਦੀ ਪ੍ਰਕਿਰਿਆ 'ਚ ਖਲਲ ਪਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ। ਔਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ, ਪਰਿਵਾਰ ਨੂੰ ਬਚਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ। ਇੱਥੋਂ ਸਪਸ਼ਟ ਹੁੰਦਾ ਕਿ ਅੱਜ ਅਕਾਲੀ ਦਲ ਜਿਹੜਾ ਕਿਸੇ ਸਮੇਂ ਪੰਥ ਨੂੰ ਬਚਾਉਣ ਲਈ ਹੋਂਦ ਵਿੱਚ ਆਇਆ ਸੀ, ਜਿਹਦੀ ਪਹਿਲੀ ਕਾਨਫਰੰਸ, ਜਿਹਦਾ ਪਹਿਲਾ ਰਿਕਾਰਡ ਜਦੋਂ ਰਿਕਾਰਡ ਹੋਇਆ ਤਾਂ ਇਹ ਲਿਖਿਆ ਗਿਆ ਸੀ ਕਿ ਆਪਾਂ ਨੇ ਪੰਥ ਨੂੰ ਬਚਾਉਣਾਗਾ, ਗੁਰਦੁਆਰਾ ਸਾਹਿਬ ਨੂੰ ਮਸੰਦਾਂ ਤੋਂ ਆਜ਼ਾਦ ਕਰਵਾਉਣਾਗਾ, ਆਪਾਂ ਪੰਥਕ ਲਹਿਰ ਚਲਾਉਣੀ ਆ। ਅੱਜ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਲਹਿਰ ਚਲਾ ਰਿਹਾ ਹੈਗਾ। ਇਹ ਸਫ਼ਰ ਆ ਅਕਾਲੀ ਦਲ ਦਾ, ਪੰਥ ਬਚਾਓ ਤੋਂ ਲੈ ਕੇ ਨਸ਼ਾ ਤਸਕਰ ਬਚਾਓ ਤੱਕ ਦੀ ਮੁਹਿੰਮ ਦਾ। ਇਸ ਸਮੇਂ ਦੌਰਾਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੇ ਹਿੱਸੇ ਆਈਆਂ। ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਮਾਰਨਾ ਇਹਨਾਂ ਦੇ ਹਿੱਸੇ ਆਇਆ। ਇਸ ਸਮੇਂ ਦੌਰਾਨ ਜੋ ਲੋਕ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ, ਇਹ ਜਿਹੜਾ ਕੰਮ ਆ ਉਹ ਅਕਾਲੀ ਦਲ ਦੇ ਹਿੱਸੇ ਆਇਆ। ਅੱਜ ਉਸੇ ਪ੍ਰਕਿਰਿਆ ਦੇ ਤਹਿਤ, ਉਸੇ ਕਿਰਿਆ ਦੇ ਤਹਿਤ ਅਕਾਲੀ ਦਲ ਕਿਸ ਕੰਮ ਲਈ ਲੱਗਿਆ ਹੋਇਆ? ਨਸ਼ਾ ਤਸਕਰ ਬਚਾਓ ਮੁਹਿੰਮ। ਪੰਜਾਬ ਦੇ ਅੰਦਰ ਨਸ਼ਿਆਂ ਦੇ ਸੁਦਾਗਰਾਂ ਦੀ ਰੱਖਿਆ ਕਿਵੇਂ ਕੀਤੀ ਜਾਣੀ ਆ, ਪੰਜਾਬ ਦੇ ਅੰਦਰ ਕਿਸ ਤਰ੍ਹਾਂ ਕਾਨੂੰਨ ਦੇ ਰਾਜ ਨੂੰ ਤੋੜਨਾਗਾ। ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਸਟ੍ਰਿਕਟ ਆਰਡਰ ਪਾਸ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਲੱਗੀ ਆ, ਜੋ ਸੰਵਿਧਾਨ ਨੇ ਸਾਨੂੰ ਸ਼ਕਤੀਆਂ ਦਿੱਤੀਆਂ ਨੇਗੀਆਂ, ਜੋ ਸਰਕਾਰ ਨੂੰ ਮੈਂਡੇਟ ਦਿੱਤਾਗਾ, ਜੋ ਅੰਬੇਡਕਰ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੇ ਵਿੱਚ ਲਿਖਿਆਗਾ, ਅਸੀਂ ਉਸ ਕਾਨੂੰਨ ਦੀ ਵਰਤੋਂ ਕਰਦੇ ਹੋਏ ਬਿਲਕੁਲ ਸਾਰਾ ਕਾਨੂੰਨ ਲਾਗੂ ਕਰ ਰਹੇ ਹਾਂ। ਫਿਰ ਵੀ ਮੈਂ ਸਮਝਦਾਗਾ ਅੱਜ ਪੰਜਾਬ ਦੀ ਜੁਡੀਸ਼ਰੀ ਨੂੰ, ਅੱਜ ਪੰਜਾਬ ਦੀਆਂ ਅਦਾਲਤਾਂ ਨੂੰ ਅਕਾਲੀ ਦਲ ਦੀ ਜਿਹੜੀ ਬਚੀ ਖੁਚੀ ਪਾਰਟੀ ਆ, ਜਿਹੜੀ ਬਚੀ ਖੁਚੀ ਰਹਿੰਦ ਖੂੰਹਦ ਆ, ਉਹ ਤੋਂ ਖਤਰਾ ਪੈਦਾ ਹੋ ਗਿਆ। ਤਾਂ ਮੇਰੀ ਆਨਰੇਬਲ ਚੀਫ ਜਸਟਿਸ ਨੂੰ ਬੇਨਤੀ ਆ ਕਿ ਤੁਰੰਤ ਇਸ ਤਰ੍ਹਾਂ ਦੇ ਆਰਡਰ ਜਾਰੀ ਕੀਤੇ ਜਾਣ ਤਾਂ ਕਿ ਜਿਹੜੇ ਲੋਕ ਨੇਗੇ, ਜਿਹੜੇ ਜੁਡੀਸ਼ਰੀ ਨੂੰ ਧਮਕਾ ਰਹੇ ਨੇ, ਜਿਹੜੇ ਇਨਵੈਸਟੀਗੇਸ਼ਨ ਅਫਸਰਾਂ ਨੂੰ ਧਮਕਾ ਰਹੇ ਨੇਗੇ, ਜਿਹੜੇ ਕਾਨੂੰਨ ਦੀ ਪ੍ਰਕਿਰਿਆ 'ਚ ਖਲਲ ਪਾ ਰਹੇ ਨੇ, ਉਹਨਾਂ ਤੇ ਰੋਕ ਲੱਗ ਸਕੇ। ਅਸੀਂ ਬਿਲਕੁਲ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਖੁਦ ਦੇਖ ਰੇਖ ਕਰ ਰਹੇ ਨੇ ਔਰ ਲਗਾਤਾਰ ਅਸੀਂ ਲੱਗੇ ਹੋਏ ਹਾਂ, ਕਿਸੇ ਕਿਸਮ ਦਾ ਖਤਰਾ ਪੈਦਾ ਨਹੀਂ ਹੋਣ ਦੇਵਾਂਗੇ। ਸਾਡੀ ਡਿਊਟੀ ਲਾਈ ਆ। ਫਿਰ ਵੀ ਮੈਂ ਸਮਝਦਾ ਕਿ ਐਕਸਟਰਾ ਆਰਡਰ ਜਿਹੜੇ ਨੇਗੇ ਉਹ ਜਾਰੀ ਕੀਤੇ ਜਾਣ।